ਹੈਲੋ ਜੀ, welcome to back Ghar di canteen. ਤੇ ਅੱਜ ਅਸੀਂ ਘਰ ਦੀ ਕੰਟੀਨ ਵਿੱਚ ਭਿੰਡੀਆਂ ਦੀ ਬਹੁਤ ਹੀ ਟੇਸਟੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਟੇਸਟੀ ਭਿੰਡੀ ਦੋ ਪਿਆਜ਼ਾ, ਜਿਹੜੀ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਚਲੋ ਜੀ, ਸ਼ੁਰੂ ਕਰਦੇ ਹਾਂ ਜੀ ਆਪਣੀ ਬਹੁਤ ਹੀ ਮਜ਼ੇਦਾਰ ਰੈਸਪੀ। ਪੰਜ ਸੌ ਗ੍ਰਾਮ ਅਸੀਂ ਭਿੰਡੀਆਂ ਲਈਆਂ ਨੇ ਜੀ। ਭਿੰਡੀਆਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਕੇ ਤੇ ਸੁਕਾ ਲਿਆ ਜੀ। ਹੁਣ ਅਸੀਂ ਇਹਨਾਂ ਨੂੰ ਕੱਟ ਕੇ ਤਿਆਰ ਕਰਾਂਗੇ। ਪਹਿਲਾਂ ਅਸੀਂ ਇਸ ਸਾਈਡ ਤੋਂ ਇਹਨੂੰ ਕੱਟਾਂਗੇ, ਫਿਰ ਇਧਰੋਂ ਅਸੀਂ ਥੋੜੀਆਂ ਇਹਨੂੰ ਮੋਟਾਈ ਦੇ ਵਿੱਚ ਹੀ ਕੱਟਾਂਗੇ, ਬਹੁਤ ਅਸੀਂ ਬਰੀਕ ਨਹੀਂ ਕੱਟਾਂਗੇ। ਐਡੇ ਐਡੇ ਪੀਸ ਕੱਟ ਕੇ ਤੇ ਤਿਆਰ ਕਰਾਂਗੇ। ਤੇ ਜਿਸ ਟਾਈਮ ਤੇ ਤੁਸੀਂ ਭਿੰਡੀ ਨੂੰ ਕੱਟਣਾ ਹੈ, ਤੁਸੀਂ ਚੰਗੀ ਤਰ੍ਹਾਂ ਦੇਖ ਲੈਣਾ ਕਿ ਵਿੱਚੋਂ ਖਰਾਬ ਨਾ ਹੋਵੇ। ਇਸੇ ਤਰ੍ਹਾਂ ਜੀ ਆਪਾਂ ਸਾਰੀਆਂ ਭਿੰਡੀਆਂ ਨੂੰ ਕੱਟ ਕੇ ਤਿਆਰ ਕਰਦੇ ਹਾਂ ਜੀ। ਸਾਰੀ ਤਿਆਰੀ ਆਪਾਂ ਕਰ ਲਈ ਹੈ ਜੀ। ਦੇਖੋ ਜੀ, ਭਿੰਡੀਆਂ ਆਪਣੀਆਂ ਕੱਟ ਕੇ ਤਿਆਰ ਨੇ ਜੀ ਤੇ ਇਹ ਸਾਰਾ ਸਮਾਨ ਆਪਾਂ ਰੈਡੀ ਕਰ ਲਿਆ। ਤੇ ਹੁਣ ਬਣਾਉਂਦੇ ਹਾਂ ਜੀ ਆਪਾਂ ਭਿੰਡੀਆਂ ਦੋ ਪਿਆਜ਼ਾ, ਬਹੁਤ ਹੀ ਟੇਸਟੀ। ਚਲੋ ਜੀ, ਫਿਰ ਸ਼ੁਰੂ ਕਰੀਏ। ਭਿੰਡੀਆਂ ਨੂੰ ਆਪਾਂ ਸਰੋਂ ਦੇ ਤੇਲ 'ਚ ਬਣਾ ਰਹੇ ਹਾਂ ਜੀ। ਆਪਾਂ ਇਹਦੇ ਵਿੱਚ ਦੋ ਚਮਚ ਸਰੋਂ ਦਾ ਤੇਲ ਲਿਆ ਜੀ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਇਹਦੀ ਕੁੜੱਤਣ ਨੂੰ ਕੱਢ ਲੈਣਾ ਹੈ ਤੇ ਹੁਣ ਇਹ ਵਾਲੀਆਂ ਸਾਰੀਆਂ ਭਿੰਡੀਆਂ ਪਾ ਕੇ ਇਹਨਾਂ ਨੂੰ ਅਸੀਂ ਹਲਕਾ ਜਿਹਾ ਫਰਾਈ ਕਰਾਂਗੇ। ਇਹਨੂੰ ਅਸੀਂ ਮੀਡੀਅਮ ਫਲੇਮ ਤੇ ਪੰਜ ਚਾਰ ਮਿੰਟ ਵਾਸਤੇ ਫਰਾਈ ਕਰ ਲਵਾਂਗੇ। ਭਿੰਡੀਆਂ ਨੂੰ ਅਸੀਂ ਪੰਜ ਮਿੰਟ ਫਰਾਈ ਕਰ ਲਿਆ ਜੀ। ਹੁਣ ਅਸੀਂ ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ। ਹੁਣ ਅਸੀਂ ਕੜਾਈ ਵਿੱਚ ਬਿਲਕੁਲ ਥੋੜਾ ਜਿਹਾ ਤੇਲ ਪਾਇਆ ਹੈ ਤੇ ਹੁਣ ਅਸੀਂ ਇਹ ਵਾਲੇ ਪਿਆਜ਼ ਇਹਨਾਂ ਨੂੰ ਵੀ ਥੋੜਾ ਜਿਹਾ ਆਪਾਂ ਫਰਾਈ ਕਰ ਲਵਾਂਗੇ। ਥੋੜਾ ਜਿਹਾ ਇਹਨਾਂ ਦਾ ਕਲਰ ਚੇਂਜ ਕਰਕੇ ਫਿਰ ਆਪਾਂ ਟਮਾਟਰ ਨੂੰ ਵੀ ਇਸੇ ਤਰ੍ਹਾਂ ਭੁੰਨ ਕੇ ਤਿਆਰ ਕਰਾਂਗੇ। ਤਿੰਨ ਕੁ ਮਿੰਟ ਵਾਸਤੇ ਅਸੀਂ ਪਿਆਜ਼ ਨੂੰ ਹਾਈ ਫਲੇਮ ਤੇ ਫਰਾਈ ਕਰ ਲਿਆ ਜੀ। ਬਸ ਇਹਨੂੰ ਅਸੀਂ ਇੰਨਾ ਕੁ ਫਰਾਈ ਕਰਾਂਗੇ ਕਿਉਂਕਿ ਇਹਦੇ ਵਿੱਚ ਆਪਾਂ ਕਰੰਚ ਵੀ ਰੱਖਣਾ, ਬਿਲਕੁਲ ਇਹਨੂੰ ਸੌਫਟ ਨਹੀਂ ਕਰਨਾ। ਹੁਣ ਅਸੀਂ ਗੈਸ ਬੰਦ ਕਰਕੇ ਇਹਨੂੰ ਵੀ ਉਸੇ ਪਲੇਟ 'ਚ ਕੱਢ ਲਾਂਗੇ। ਇਸੇ ਤਰ੍ਹਾਂ ਹੀ ਅਸੀਂ ਟਮਾਟਰਾਂ ਨੂੰ ਵੀ ਦੋ ਤਿੰਨ ਮਿੰਟ ਹਾਈ ਫਲੇਮ ਤੇ ਪਕਾ ਲਵਾਂਗੇ, ਥੋੜਾ ਜਿਹਾ ਫਰਾਈ ਕਰ ਲਵਾਂਗੇ। ਟਮਾਟਰਾਂ ਵਿੱਚ ਆਪਾਂ ਬਿਲਕੁਲ ਵੀ ਤੇਲ ਨਹੀਂ ਪਾਇਆ ਕਿਉਂਕਿ ਕੜਾਈ ਦੇ ਵਿੱਚ ਥੋੜਾ ਜਿਹਾ ਤੇਲ ਹੈ ਸੀ, ਉਸੇ ਨਾਲ ਹੀ ਇਹ ਫਰਾਈ ਹੋ ਜਾਣੇ ਨੇ। ਟਮਾਟਰ ਵੀ ਪੱਕ ਕੇ ਬਿਲਕੁਲ ਤਿਆਰ ਨੇ ਜੀ। ਹੁਣ ਅਸੀਂ ਇਹਨਾਂ ਨੂੰ ਵੀ ਉਸੇ ਪਲੇਟ ਵਿੱਚ ਕੱਢ ਲਾਂਗੇ। ਕੜਾਈ ਵਿੱਚ ਅਸੀਂ ਇੱਕ ਚਮਚਾ ਤੇਲ ਫਿਰ ਤੋਂ ਗਰਮ ਕੀਤਾ। ਇਹਦੇ ਵਿੱਚ ਅਸੀਂ ਇੱਕ ਤੇਜ ਪੱਤਾ, ਦੋ ਲੌਂਗ, ਅੱਧਾ ਚਮਚ ਸਾਬਤ ਧਨੀਆ ਨੂੰ ਦਰੜ ਫਰੜ ਕੀਤਾ ਹੈ ਜੀ, ਅੱਧਾ ਚਮਚਾ ਜੀਰਾ ਤੇ ਇੱਕ ਚੁਟਕੀ ਅਸੀਂ ਹਿੰਗ ਪਾ ਦਾਂਗੇ। ਇਹਨਾਂ ਮਸਾਲਿਆਂ ਨੂੰ ਪਾ ਕੇ ਆਪਾਂ ਬਿਲਕੁਲ ਲੋ ਫਲੇਮ ਤੇ ਹੀ ਭੁੰਨ ਕੇ ਤਿਆਰ ਕਰਾਂਗੇ। ਜੀਰਾ ਧਨੀਆ ਆਪਣਾ ਭੁੱਜ ਕੇ ਤਿਆਰ ਹੈ। ਹੁਣ ਅਸੀਂ ਇੱਕ ਪਿਆਜ਼ ਲਿਆ ਜਿਹਨੂੰ ਇਸ ਤਰ੍ਹਾਂ ਬਰੀਕ ਕੱਟ ਲਿਆ ਜੀ, ਇਹਨੂੰ ਪਾ ਦਾਂਗੇ। ਪਿਆਜ਼ ਨੂੰ ਆਪਾਂ ਭੁੰਨ ਕੇ ਫਿਰ ਇਹਦੇ ਵਿੱਚ ਲਸਣ ਅਦਰਕ ਪਾਵਾਂਗੇ। ਪਿਆਜ਼ ਨੂੰ ਅਸੀਂ ਇੰਨਾ ਕੁ ਭੁੰਨਾਂਗੇ ਜੀ। ਹੁਣ ਅਸੀਂ ਇਹਦੇ ਵਿੱਚ ਇੱਕ ਚਮਚਾ ਲਸਣ, ਇੱਕ ਚਮਚਾ ਅਦਰਕ ਤੇ ਦੋ ਹਰੀਆਂ ਮਿਰਚਾਂ ਕੱਟ ਕੇ ਲਈਆਂ ਨੇ ਜੀ, ਇਹ ਪਾ ਦਾਂਗੇ।
ਇਹਨਾਂ ਦਾ ਕੱਚਾਪਨ ਕੱਢ ਕੇ ਫਿਰ ਅਸੀਂ ਇਹਦੇ ਵਿੱਚ ਟਮਾਟਰ ਪਾਵਾਂਗੇ। ਲਸਣ ਤੇ ਅਦਰਕ ਦਾ ਕੱਚਾਪਨ ਨਿਕਲ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਇੱਕ ਵੱਡਾ ਟਮਾਟਰ ਨੂੰ ਇਸ ਤਰ੍ਹਾਂ ਬਰੀਕ ਕੱਟ ਲਿਆ, ਉਹ ਪਾ ਦਾਂਗੇ। ਟਮਾਟਰ ਦੇ ਨਾਲ ਹੀ ਅਸੀਂ ਇਹਦੇ ਵਿੱਚ ਪਾ ਦਾਂਗੇ ਜੀ ਨਮਕ, ਕਿਉਂਕਿ ਨਮਕ ਦੇ ਨਾਲ ਟਮਾਟਰ ਬਹੁਤ ਜਲਦੀ ਸੌਫਟ ਹੁੰਦਾ ਹੈ। ਨਮਕ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਪਾਣਾ ਹੈ ਜੀ। ਆਪਾਂ ਅੱਧਾ ਚਮਚੇ ਦੇ ਵਿੱਚ ਨਮਕ ਪਾ ਰਹੇ ਹਾਂ। ਹੁਣ ਟਮਾਟਰ ਨੂੰ ਨਰਮ ਹੋਣ ਤੱਕ ਅਸੀਂ ਚੰਗੀ ਤਰ੍ਹਾਂ ਪਕਾ ਲਵਾਂਗੇ। ਟਮਾਟਰ ਵੀ ਆਪਣਾ ਸੌਫਟ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚਾ ਹਲਦੀ, ਅੱਧਾ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਦੇਗੀ ਮਿਰਚ ਦਾ ਪਾਊਡਰ ਤੇ ਚਮਚੇ ਦਾ ਚੌਥਾ ਹਿੱਸਾ ਅਸੀਂ ਪੀਸੀ ਹੋਈ ਕਾਲੀ ਮਿਰਚ ਪਾ ਦਾਂਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਇਸ ਦੇ ਨਾਲ ਹੀ ਅਸੀਂ ਪਾਵਾਂਗੇ ਜੀ ਅੱਧਾ ਚਮਚਾ ਗਰਮ ਮਸਾਲਾ। ਮਸਾਲੇ ਆਪਣੇ ਜਲਣ ਨਾ। ਹੁਣ ਅਸੀਂ ਇਹਦੇ ਵਿੱਚ ਦੋ ਚਮਚੇ ਪਾਣੀ ਦੇ ਪਾ ਦਾਂਗੇ। ਇਸੇ ਕੌਲੀ, ਟਮਾਟਰ ਵਾਲੀ ਕੌਲੀ 'ਚ ਆਪਾਂ ਪਾਣੀ ਲੈ ਲਿਆ ਜੀ, ਉਹ ਪਾ ਦਾਂਗੇ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਪਕਾ ਕੇ ਜਿੰਨੀ ਦੇਰ ਤੱਕ ਇਹ ਤੇਲ ਅਲੱਗ ਨਹੀਂ ਹੁੰਦਾ ਮਸਾਲਿਆਂ 'ਚ, ਉਨੀ ਦੇਰ ਇਹਨਾਂ ਨੂੰ ਆਪਾਂ ਪਕਾ ਲਵਾਂਗੇ। ਮਸਾਲਾ ਬਣ ਕੇ ਆਪਣਾ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਇਹਦੇ ਵਿੱਚ ਇਹ ਵਾਲੀਆਂ ਸਾਰੀਆਂ ਭਿੰਡੀਆਂ ਤੇ ਪਿਆਜ਼ ਟਮਾਟਰ ਜੋ ਵੀ ਅਸੀਂ ਫਰਾਈ ਕੀਤੇ ਨੇ ਉਹ ਪਾ ਦਾਂਗੇ। ਇਹਨੂੰ ਬੜੇ ਆਰਾਮ ਨਾਲ ਅਸੀਂ ਸਾਰੇ ਮਸਾਲੇ ਦੇ ਵਿੱਚ ਮਿਕਸ ਕਰਾਂਗੇ ਤਾਂ ਕਿ ਮਸਾਲਾ ਭਿੰਡੀਆਂ ਦੇ ਵਿੱਚ ਚੰਗੀ ਤਰ੍ਹਾਂ ਰਚ ਮਿਚ ਜਾਵੇ। ਬਹੁਤ ਹੀ ਸਿੰਪਲ ਤੇ ਸੌਖਾ ਤਰੀਕਾ ਜੀ ਭਿੰਡੀ ਦੋ ਪਿਆਜ਼ਾ ਬਣਾਉਣਾ। ਇਹਨੂੰ ਭਿੰਡੀ ਦੋ ਪਿਆਜ਼ਾ ਇਸ ਕਰਕੇ ਕਹਿੰਦੇ ਨੇ ਕਿਉਂਕਿ ਅਸੀਂ ਇਹਦੇ ਵਿੱਚ ਦੋ ਤਰੀਕਿਆਂ ਨਾਲ ਪਿਆਜ਼ ਦਾ ਇਸਤੇਮਾਲ ਕੀਤਾ ਹੈ ਜੀ। ਪਹਿਲਾਂ ਅਸੀਂ ਪਿਆਜ਼ ਨੂੰ ਮੋਟਾ-ਮੋਟਾ ਕੱਟਿਆ ਹੈ ਤੇ ਦੂਜਾ ਅਸੀਂ ਬਰੀਕ ਕੱਟ ਕੇ ਇਹਨੂੰ ਦੁਬਾਰਾ ਤੜਕਾ ਲਗਾਇਆ ਹੈ ਜੀ। ਲਓ ਜੀ, ਦੋ ਤਿੰਨ ਮਿੰਟ ਇਹਨੂੰ ਅਸੀਂ ਚੰਗੀ ਤਰ੍ਹਾਂ ਪਕਾ ਲਵਾਂਗੇ ਤਾਂ ਕਿ ਸਾਰਾ ਮਸਾਲਿਆਂ ਦਾ ਫਲੇਵਰ ਇਹਦੇ ਵਿੱਚ ਆ ਜਾਏ, ਕਿਉਂਕਿ ਸਬਜ਼ੀ ਆਪਣੀ ਪੱਕ ਕੇ ਬਿਲਕੁਲ ਤਿਆਰ ਹੈ। ਭਿੰਡੀਆਂ ਵੀ ਸੌਫਟ ਨੇ, ਪਿਆਜ਼ ਟਮਾਟਰ ਵੀ। ਬਸ ਦੋ ਤਿੰਨ ਮਿੰਟ ਇਹਨੂੰ ਪਕਾ ਲਾਂਗੇ, ਫਿਰ ਅਸੀਂ ਇਹਨੂੰ ਚੈੱਕ ਕਰਾਂਗੇ। ਦੋ ਤਿੰਨ ਮਿੰਟ ਹੋ ਗਏ ਨੇ ਜੀ, ਅਸੀਂ ਭਿੰਡੀਆਂ ਨੂੰ ਬਿਲਕੁਲ ਮੀਡੀਅਮ ਫਲੇਮ ਤੇ ਪਕਾ ਰਹੇ ਹਾਂ। ਹੁਣ ਅਸੀਂ ਇਹਦੇ ਵਿੱਚ ਥੋੜਾ ਜਿਹਾ ਚਟਪਟਾ ਟੇਸਟ ਲਿਆਉਣ ਲਈ ਅੱਧਾ ਚਮਚਾ ਅਮਚੂਰ ਪਾ ਰਹੇ ਹਾਂ ਜੀ। ਤੁਸੀਂ ਇੱਥੇ ਅਨਾਰਦਾਨਾ ਵੀ ਪਾ ਸਕਦੇ ਹੋ। ਅੱਧਾ ਹੀ ਚਮਚਾ ਅਸੀਂ ਸੁੱਕੀ ਮੇਥੀ, ਇਹਨੂੰ ਇਸ ਤਰ੍ਹਾਂ ਹੱਥ ਦੇ ਨਾਲ ਆਪਾਂ ਰਗੜ ਕੇ ਪਾ ਦਾਂਗੇ। ਇਹਨਾਂ ਨੂੰ ਆਪਾਂ ਮਿਕਸ ਕਰ ਲਾਂਗੇ। ਸਿਰਫ ਇੱਕ ਮਿੰਟ ਵਾਸਤੇ ਅਸੀਂ ਇਹਨਾਂ ਨੂੰ ਸੇਕ ਲਵਾ ਲਾਂਗੇ। ਅਮਚੂਰ ਆਪਾਂ ਉਸ ਟਾਈਮ ਤੇ ਪਾਣਾ ਹੈ ਜਿਸ ਟਾਈਮ ਤੇ ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋਵੇ। ਬਸ ਹੁਣ ਅਸੀਂ ਗੈਸ ਬੰਦ ਕਰ ਦਾਂਗੇ। ਹੁਣ ਪਾਉਨੇ ਆ ਜੀ ਥੋੜਾ ਜਿਹਾ ਫਰੈਸ਼ ਕੱਟਿਆ ਹੋਇਆ ਹਰਾ ਧਨੀਆ ਤੇ ਗਰਮਾ ਗਰਮ ਭਿੰਡੀ ਦੋ ਪਿਆਜ਼ਾਂ ਨੂੰ ਕਰਦੇ ਆ ਜੀ ਸਰਵ। ਹੁਣ ਅਸੀਂ ਭਿੰਡੀਆਂ ਨੂੰ ਕਰਦੇ ਆ ਜੀ ਸਰਵ।
ਆਪਣੀ ਬਹੁਤ ਹੀ ਟੇਸਟੀ, ਮਜ਼ੇਦਾਰ ਤੇ ਚਟਪਟੀ bhindi do pyaja ਬਣ ਕੇ ਬਿਲਕੁਲ ਤਿਆਰ ਹੈ ਜੀ। ਦੇਖੋ ਜੀ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਹੈ। ਬਹੁਤ ਹੀ ਸਿੰਪਲ ਜਿਹਾ ਤਰੀਕਾ ਸੀ, ਇਹਨੂੰ ਆਸਾਨੀ ਨਾਲ ਅਸੀਂ ਆਪਣੇ ਘਰ ਵਿੱਚ ਬਣਾ ਸਕਦੇ ਹਾਂ। ਜਦੋਂ ਵੀ ਤੁਹਾਡਾ ਮਨ ਕਰੇ ਤੁਸੀਂ ਇਹਨੂੰ ਫਟਾਫਟ ਬਣਾ ਸਕਦੇ ਹੋ ਘਰ ਵਿੱਚ, ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਏਗੀ। ਤੁਸੀਂ ਇੱਕ ਵਾਰੀ ਇਹਨੂੰ ਇਸ ਤਰੀਕੇ ਨਾਲ ਬਣਾਇਓ ਤੇ ਤੁਸੀਂ ਵਾਰ-ਵਾਰ ਇਹਨੂੰ ਬਣਾਓਗੇ। ਇਸ ਸਬਜ਼ੀ ਦੇ ਨਾਲ ਗਰਮਾ ਗਰਮ ਕੁਰਕਰੀਆਂ ਹੋਣ ਜੀ ਪਰੌਂਠੀਆਂ ਤੇ ਸਬਜ਼ੀ ਦਾ ਸਵਾਦ ਹੀ ਆ ਜਾਂਦਾ ਹੈ ਜੀ। ਇਹ ਸੀ ਮੇਰਾ ਤਰੀਕਾ bhindi do pyaja ਬਣਾਉਣ ਦਾ। ਇਹ ਸੀ ਸਾਡੀ ਅੱਜ ਦੀ ਰੈਸਪੀ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਹੋਰ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।